ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅੱਜ ਦੀ ਪੇਸ਼ਕਸ਼ ਹੈ ਗੰਨੇ ਦਾ ਬੀਜ ਉਤਪਾਦਨ ਕਿੰਜ ਕਰੀਏ। ਸਾਰੇ ਜਾਣਦੇ ਨੇ ਕਿ ਗੰਨੇ ਦੇ ਝਾੜ 'ਚ ਖੜੋਤ ਆ ਚੁੱਕੀ ਹੈ, ਕਿਸਾਨਾਂ ਦੇ ਉਤਪਾਦਨ ਖਰਚੇ ਦਿਨੋਂ ਦਿਨ ਵੱਧ ਰਹੇ ਨੇ, ਖੰਡ ਮਿੱਲਾਂ ਦੀ ਰਿਕਵਰੀ ਦਾ ਪੜਤਾ ਪੂਰਾ ਨਹੀਂ ਹੋ ਰਿਹਾ, ਮਿੱਲਾਂ ਦੇ ਮਾਲੀ ਘਾਟੇ ਵੱਧ ਰਹੇ ਨੇ, ਕਿਸਾਨਾਂ ਦਾ ਸ਼ੁੱਧ ਮੁਨਾਫਾ ਘਟ ਗਿਆ ਹੈ ਤੇ ਇਸ ਕਰਕੇ ਕਰਜ਼ੇ ਦੇ ਬੋਝ ਥੱਲੇ ਆ ਰਹੇ ਨੇ। ਬੇਸ਼ੱਕ ਇਹ ਸਾਰੇ ਕੁਛ ਦੇ ਹੋਰ ਹੋਰ ਵੀ ਬਹੁਤ ਸਾਰੇ ਕਾਰਨ ਹੋਣਗੇ ਜਿਨ੍ਹਾਂ ਦੀ ਚਰਚਾ ਆਮ ਹੀ ਹੁੰਦੀ ਰਹਿੰਦੀ ਹੈ, ਜਿਨ੍ਹਾਂ ਵਿੱਚ ਨਵੀਆਂ ਕਿਸਮਾਂ ਦੀ ਅਣਹੋਂਦ, ਘੱਟ ਐਫ ਆਰ ਪੀ, ਲੇਬਰ ਦੀ ਮਹਿੰਗਾਈ, ਖਾਦਾਂ ਦਵਾਈਆਂ ਦੀ ਮਹਿੰਗਾਈ ਆਦਿ। ਪਰ ਇੱਕ ਬਹੁਤ ਹੀ ਅਹਿਮ ਮੁੱਦਾ ਇਸ ਚਰਚਾ 'ਚੋਂ ਵਿਸਰਿਆ ਰਹਿੰਦਾ ਹੈ, ਉਹ ਹੈ ਗੰਨੇ ਦੀ ਬੀਜ ਨਰਸਰੀ ਅਲੱਗ ਬੀਜਣ ਦਾ। ਕਿਸਾਨ ਵੀਰ ਆਪਣੀਆਂ ਹੋਰ ਸਾਰੀਆਂ ਫਸਲਾਂ ਲਈ ਵੱਖਰਾ ਬੀਜ ਰੱਖਦਾ ਹੈ, ਵੱਖਰੇ ਸੋਰਸ ਤੋਂ ਲੈ ਕੇ ਆਉਂਦਾ ਹੈ, ਯੂਨੀਵਰਸਿਟੀਆਂ ਤੋਂ ਲੈ ਕੇ ਆਉਂਦਾ ਹੈ, ਬਾਜ਼ਾਰ ਤੋਂ ਲੈ ਕੇ ਆਉਂਦਾ ਹੈ ਤੇ ਫਸਲ ਬੀਜਦਾ ਹੈ। ਪਰ ਜਿੱਥੋਂ ਗੰਨੇ ਦੀ ਵਾਰੀ ਆਉਂਦੀ ਹੈ ਤੇ ਗੰਨੇ ਦਾ ਬੀਜ ਉਸੇ ਟੱਕ 'ਚੋਂ ਵੱਢ ਕੇ ਬੀਜ ਲੈਂਦਾ ਹੈ ਜਿਸ ਟੱਕ 'ਚੋਂ ਵੱਢ ਕੇ ਉਹ ਗੰਨੇ ਦੀ ਟਰਾਲੀ ਭਰ ਕੇ ਮਿੱਲ ਨੂੰ ਗੰਨਾ ਸਪਲਾਈ ਕਰ ਰਿਹਾ ਹੁੰਦਾ ਹੈ। ਗੰਨੇ ਦੀਆਂ ਨਵੀਆਂ ਕਿਸਮਾਂ ਤਿਆਰ ਹੋਣ 'ਚ ਬਹੁਤ ਲੰਮਾ ਸਮਾਂ ਲੱਗਦਾ ਹੈ। ਇਸ ਕਰਕੇ ਇਹ ਸੰਭਵ ਨਹੀਂ ਹੈ ਕਿ ਹਰ ਸਾਲ ਨਵੀਂ ਕਿਸਮ ਦਿੱਤੀ ਜਾ ਸਕੇ। ਤੇ ਜਦੋਂ ਇਹਨਾਂ ਕਿਸਮਾਂ ਨੇ ਸਾਲੋਂ ਸਾਲ ਚੱਲਣਾ ਹੈ ਤੇ ਇਹਨਾਂ ਦੇ ਵਿੱਚ ਹੌਲੀ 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 ਇਹਦੇ ਉਤਪਾਦਨ 'ਚ ਗਿਰਾਵਟ ਆਏਗੀ। ਸੋ ਗਿਰਾਵਟ ਆਏਗੀ, ਖਰਚੇ ਵਧਣਗੇ, ਝਾੜ ਘਟੇਗਾ ਤੇ ਝਾੜ ਘਟੇਗਾ ਤੇ ਪੁਰਾਣੀਆਂ ਕਿਸਮਾਂ ਨੂੰ ਲੋਕ ਰੱਦ ਕਰਨ ਲੱਗ ਪੈਣਗੇ। ਉਹਨਾਂ 'ਤੇ ਬਿਮਾਰੀਆਂ ਦੇ, ਕੀੜਿਆਂ ਦੇ ਮਾਰੂ ਹਮਲੇ ਵੀ ਹੋ ਜਾਂਦੇ ਆ। ਸੋ ਇਹ ਬਹੁਤ ਮਹੱਤਵਪੂਰਨ ਹੈ ਕਿ ਕਿਸਾਨ ਕਿਸ ਤਰ੍ਹਾਂ ਆਪਣੀ ਗੰਨੇ ਦੀ ਫਸਲ ਦਾ ਝਾੜ ਤੇ ਉਤਪਾਦਨ ਬਰਕਰਾਰ ਰੱਖ ਸਕੇ। ਇਹਦੇ ਵਾਸਤੇ ਇੱਕ ਬਹੁਤ ਜ਼ਰੂਰੀ ਨੁਕਤਾ ਹੈ ਕਿ ਹਰ ਕਿਸਾਨ ਆਪਣੀ ਵਿਉਂਤ ਅਨੁਸਾਰ ਗੰਨੇ ਦੇ ਬੀਜ ਦੀ ਵੱਖਰੀ ਬੀਜ ਨਰਸਰੀ ਬੀਜੇ। ਜੇ ਕਿਸਾਨ ਚਾਹੁੰਦਾ ਹੈ ਕਿ ਮੈਂ ਦਸ ਕਿੱਲੇ ਅਗਲੇ ਸਾਲ ਲਹਿਰਾ ਗੰਨਾ ਲਾਉਣਾ ਹੈ, ਤਾਂ ਉਹ ਵਿਉਂਤ ਕਰੇ ਕਿ ਇਸ ਸਾਲ ਮੈਂ ਘੱਟੋ ਘੱਟ ਇੱਕ ਕਿੱਲਾ, ਇੱਕ ਏਕੜ ਗੰਨੇ ਦਾ ਬੀਜ ਵੱਖਰਾ ਤਿਆਰ ਕਰਨਾ ਹੈ, ਤਾਂ ਕਿ ਉਸ ਤੋਂ ਅਗਲੇ ਸਾਲ ਮੈਂ ਦਸ ਕਿੱਲੇ ਬੀਜ ਲੈ ਕੇ ਗੰਨਾ ਬੀਜ ਸਕਾਂ। ਸੋ ਇਹ ਬੀਜ ਲੈਣਾ ਕਿੱਥੋਂ ਹੈ ਤੇ ਇਹਨੂੰ ਬੀਜਣਾ ਕਿਤਨਾ ਹੈ, ਇਹਦੇ 'ਚ ਕੋਈ ਬਹੁਤ ਵੱਡੇ ਤਰੱਦਦ ਦੀ ਲੋੜ ਨਹੀਂ ਹੈ। ਚੰਦ ਕੁ ਨੁਕਤੇ ਨੇ ਜਿਨ੍ਹਾਂ ਨੂੰ ਜੇ ਧਿਆਨ 'ਚ ਰੱਖ ਲਈਏ ਤੇ ਸਾਰਾ ਕੁਝ ਸੰਭਵ ਹੋ ਸਕਦਾ ਹੈ। ਬੀਜ ਕਿੱਥੋਂ ਲੈਣਾ? ਬੀਜ ਵਧਾਉਣ ਵਾਸਤੇ ਆਪਾਂ ਟਿਸ਼ੂ ਕਲਚਰ ਦੇ ਬੂਟੇ ਲੈ ਕੇ ਉਹਨਾਂ ਤੋਂ ਬੀਜ ਵਧਾ ਸਕਦੇ ਹਾਂ।
ਖੇਤੀਬਾੜੀ ਯੂਨੀਵਰਸਿਟੀ ਜਾਂ ਉਹਦੇ ਖੋਜ ਕੇਂਦਰਾਂ ਤੋਂ ਜਿਹੜਾ ਬਰੀਡਰ ਸੀਡ ਮਿਲਦਾ ਹੈ, ਫਾਊਂਡੇਸ਼ਨ ਸੀਡ ਮਿਲਦਾ ਹੈ, ਸਰਟੀਫਾਈਡ ਸੀਡ ਮਿਲਦਾ ਹੈ, ਉਸ ਨੂੰ ਸੰਭਾਲ ਕੇ ਬੀਜ ਕੇ ਅੱਗੇ ਵਧਾ ਸਕਦੇ ਹਾਂ। ਜੇ ਕਿਸੇ ਨੂੰ ਉਹ ਨਹੀਂ ਮਿਲ ਰਿਹਾ ਤੇ ਜਿਹੜੀ ਕਿਸਮ ਉਹਨਾਂ ਦੇ ਕੋਲ ਉਪਲਬਧ ਹੈ, ਜਿਹੜੀ ਯੂਨੀਵਰਸਿਟੀ ਦੀ ਪ੍ਰਮਾਣਿਤ ਕੀਤੀ ਹੋਈ ਹੈ, ਪੰਜਾਬ 'ਚ ਪ੍ਰਚਲਿਤ ਹੈ, ਉਸ ਦਾ ਅਗੋਲਾ ਲੈ ਲਵੇ। ਅਗੋਲਾ ਕਹਿੰਦੇ ਹੈ ਗੰਨੇ ਦੇ ਉੱਪਰਲੇ ਡੇਢ ਦੋ ਫੁੱਟ ਹਿੱਸੇ ਨੂੰ, ਜਿਹੜਾ ਆਗ ਖੋਰੀ ਨਾਲ ਢੱਕਿਆ ਹੁੰਦਾ ਹੈ, ਜਿਹਦਾ ਗੰਨੇ ਦੀਆਂ ਪੋਰੀਆਂ ਕੱਚੀਆਂ ਹੁੰਦੀਆਂ, ਅੱਖਾਂ ਕੱਚੀਆਂ ਹੁੰਦੀਆਂ, ਉਹ ਗੰਨਾ ਲੈ ਲਵੇ। ਉਹਦਾ ਜੰਮ ਵੱਧ ਹੁੰਦਾ ਹੈ, ਉਹ ਬਿਮਾਰੀ ਤੋਂ ਰਹਿਤ ਹੁੰਦਾ ਹੈ, ਉਹਦੀ ਕੁਆਲਿਟੀ ਪਿਓਰ ਹੁੰਦੀ ਹੈ। ਉਸ ਨੂੰ ਲੈ ਕੇ ਵੱਖਰੀ ਬੀਜ ਨਰਸਰੀ ਬੀਜ ਲਵੇ। ਇਹਦੇ ਨਾਲ ਗੰਨੇ ਦੀ ਸ਼ੁੱਧਤਾ ਵੀ ਰਹੇਗੀ ਅਤੇ ਉਹਦਾ ਜਿਹੜਾ ਪੈਦਾਇਸ਼ੀ ਜੋਸ਼ ਹੈ ਉਹ ਵੀ ਬਿਹਤਰ ਹੋਊਗਾ। ਜੇ ਤੁਸੀਂ ਕਿਸੇ ਹੋਰ ਕਿਸਾਨ ਤੋਂ ਬੀਜ ਲੈਣਾ ਹੈ ਤਾਂ ਇਹ ਯਕੀਨ ਬਣਾ ਲਵੋ ਕਿ ਉਸ ਗੰਨੇ ਦੀ ਕਿਸਮ ਜੋ ਤੁਸੀਂ ਲੈ ਰਹੇ ਹੋ, ਕੀ ਉਹ ਭਰੋਸੇਯੋਗ ਹੈ, ਕੀ ਉਹਦੀ ਕੁਆਲਿਟੀ ਠੀਕ ਹੈ। ਜੇ ਤੁਹਾਨੂੰ ਆਪ ਨਹੀਂ ਪਤਾ ਲੱਗਦਾ ਤਾਂ ਬੀਜ ਲੈਣ ਤੋਂ ਪਹਿਲਾਂ ਸੰਬੰਧਿਤ ਮਿਲ ਦੇ ਗੰਨਾ ਸਟਾਫ ਨਾਲ ਸਲਾਹ ਕਰਕੇ, ਮਸ਼ਵਰਾ ਕਰਕੇ ਉਹਨਾਂ ਤੋਂ ਬੀਜ ਚੈੱਕ ਕਰਵਾ ਲਓ, ਤਾਂ ਜੋ ਉਹ ਗੰਨੇ ਦੀ ਕਿਸਮ ਦੀ ਪ੍ਰਮਾਣਿਕਤਾ ਅਤੇ ਉਹਦੀ ਕੁਆਲਿਟੀ ਦਾ ਅੰਦਾਜ਼ਾ ਲੱਗ ਸਕੇ। ਹੁਣ ਤੁਸੀਂ ਗੰਨੇ ਦਾ ਬੀਜ ਸਿਲੈਕਟ ਕਰ ਲਿਆ, ਬੀਜਣਾ ਹੈ, ਕਦੋਂ ਬੀਜਣਾ ਹੈ? ਆਮ ਤੌਰ 'ਤੇ ਅਸੀਂ ਰਵਾਇਤੀ ਫਸਲ ਬੀਜਦੇ ਹਾਂ ਫਰਵਰੀ ਤੋਂ ਲੈ ਕੇ ਅਪ੍ਰੈਲ ਤੱਕ, ਪਰ ਜਿਹੜੀ ਫਸਲ ਤੁਸੀਂ ਗੰਨੇ ਵਾਸਤੇ ਬੀਜਣੀ ਹੈ ਉਸ ਦੀ ਬਿਜਾਈ ਦਾ ਸਮਾਂ ਤੁਸੀਂ ਰੱਖਣਾ ਹੈ ਵੀਹ ਮਾਰਚ ਤੋਂ ਬਾਅਦ ਤੇ ਵੀਹ ਅਪ੍ਰੈਲ ਤੱਕ। ਪਰ ਇਹਦੇ 'ਚ ਇੱਕ ਖਿਆਲ ਰੱਖਣਾ ਹੈ ਕਿ ਬੀਜ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਰੱਖਣੀ ਹੈ ਤਾਂ ਕਿ ਗੰਨੇ ਵਿਰਲੇ ਹੋ ਕੇ ਜ਼ਿਆਦਾ ਮੋਟੇ ਨਾ ਹੋ ਜਾਣ। ਬਹੁਤਾ ਮੋਟਾ ਬੀਜ ਵਧੀਆ ਨਹੀਂ ਹੁੰਦਾ, ਬਸ ਇੱਕ ਵਹਿਮ ਹੀ ਹੈ ਮਨ ਦਾ। ਦਰਮਿਆਨੇ ਜਿਹੜੇ ਸਾਈਜ਼ ਦੇ ਗੰਨੇ ਨੇ ਉਹ ਬੀਜ ਵਾਸਤੇ ਵਧੀਆ ਰਹਿੰਦੇ ਨੇ। ਹੁਣ ਬੀਜ ਬੀਜ ਲਿਆ, ਇਸ ਨੂੰ ਖਾਦਾਂ ਪਾਉਣੀਆਂ ਨੇ, ਦਵਾਈਆਂ ਪਾਉਣੀਆਂ ਨੇ। ਦਵਾਈਆਂ ਅਤੇ ਖਾਦਾਂ ਤੁਸੀਂ ਓਨੀਆਂ ਹੀ ਪਾਉਣੀਆਂ ਜਿੰਨੀਆਂ ਰਵਾਇਤੀ ਲਹਿਰੇ ਕਮਾਦ ਨੂੰ ਪਾਉਂਦੇ ਹੋ, ਪਰ ਇਹਦੇ 'ਚ ਫਰਕ ਕੀ ਰੱਖਣਾ? ਜਿਹੜੀ ਖਾਦ ਅਸੀਂ ਰਵਾਇਤੀ ਕਿਸਮ ਵਾਸਤੇ, ਰਵਾਇਤੀ ਬਿਜਾਈ ਵਾਸਤੇ ਤੀਹ ਜੂਨ ਤੋਂ ਪਹਿਲਾਂ ਪਹਿਲਾਂ ਖਤਮ ਕਰ ਦਿੰਦੇ ਹਾਂ, ਇਸ ਦੀ ਖਾਦ ਅਸੀਂ ਮਈ ਤੋਂ ਸ਼ੁਰੂ ਕਰਨੀ ਹੈ, ਜੂਨ ਤੇ ਜੁਲਾਈ ਤੱਕ ਪਾਉਂਦੇ ਜਾਣਾ ਹੈ। ਜਿੰਨਾ ਅਸੀਂ ਲੇਟ ਤੱਕ ਖਾਦ ਪਾਉਂਦੇ ਜਾਵਾਂਗੇ, ਉਨਾ ਹੀ ਗੰਨੇ ਦਾ ਬੀਜ ਕੱਚਾ ਰਹੇਗਾ ਅਤੇ ਉਹਦਾ ਜੰਮ ਵਧੀਆ ਰਹੇਗਾ, ਅਗਲੀ ਫਸਲ ਵਧੀਆ ਹੋਵੇਗੀ। ਜਿਹੜੇ ਕੀਟਨਾਸ਼ਕ ਨੇ, ਜਦੋਂ ਜਦੋਂ ਲੋੜ ਪਈ ਉਦੋਂ ਉਦੋਂ ਵਰਤਦੇ ਜਾਓ। ਗੋਡੀ ਵਾਸਤੇ ਘਾਹ ਮਾਰਨ ਵਾਲੀਆਂ ਦਵਾਈਆਂ ਵਾਸਤੇ, ਪਾਣੀ ਵਾਸਤੇ, ਬੁਣਾਈ ਵਾਸਤੇ ਕੋਈ ਵੱਖਰਾ ਪ੍ਰਬੰਧ ਨਹੀਂ ਕਰਨਾ। ਜੋ ਤੁਸੀਂ ਰਵਾਇਤੀ ਫਸਲ ਲਈ ਕਰਦੇ ਹੋ, ਉਸੇ ਤਰ੍ਹਾਂ ਹੀ ਕਰਨਾ ਹੈ। ਪਰ ਇੱਕ ਚੀਜ਼ ਦਾ ਫਰਕ ਰੱਖਣਾ ਹੈ ਕਿ ਇਸ ਫਸਲ ਨੂੰ, ਬੀਜ ਵਾਲੀ ਫਸਲ ਨੂੰ ਤੁਸੀਂ ਹਰ ਹਫ਼ਤੇ ਇੱਕ ਗੇੜਾ ਮਾਰਨਾ ਹੈ ਤੇ ਉਹਦਾ ਨਿਰੀਖਣ ਕਰਨਾ ਹੈ, ਤਾਂ ਕਿ ਜੇ ਕੋਈ ਕੀੜਾ ਲੱਗਾ ਹੋਵੇ, ਕੋਈ ਬਿਮਾਰੀ ਲੱਗੀ ਹੋਵੇ, ਕਿਸੇ ਚੀਜ਼ ਦੀ ਘਾਟ ਹੋਵੇ, ਤਾਂ ਉਸ ਦੇ ਉੱਤੇ ਲੋੜੀਂਦਾ ਇੰਤਜ਼ਾਮ ਕਰਨਾ ਹੈ। ਸੋ ਕਿਸਾਨ ਵੀਰੋ, ਤੁਹਾਡੇ ਨਾਲ ਡਿਸਕਸ ਕੀਤੀ ਹੈ ਗੱਲ ਕਿ ਗੰਨੇ ਦੀ ਬੀਜ ਨਰਸਰੀ 'ਚ ਕੀ ਵਖਰੇਵਾਂ ਰੱਖਣਾ ਹੈ ਤੇ ਕੀ ਇਹਦਾ ਫਾਇਦਾ ਹੋਣਾ ਹੈ। ਮਿੱਲਾਂ ਨੂੰ ਵੀ ਚਾਹੀਦਾ ਹੈ ਕਿ ਗੰਨੇ ਦੇ ਬੀਜ ਵਾਸਤੇ, ਉਤਪਾਦਨ ਵਾਸਤੇ ਵੱਖਰਾ ਬੀਜ ਸੈੱਲ ਤਿਆਰ ਕਰਨ। ਚੰਗੇ ਚੰਗੇ ਅਗਾਂਹ ਵਧੂ ਕਿਸਾਨਾਂ ਦੀਆਂ ਲਿਸਟਾਂ ਬਣਾ ਕੇ ਜਿਹੜੇ ਬੀਜ ਵਾਸਤੇ ਵਧੀਆ ਨੁਕਤੇ ਅਪਣਾ ਸਕਦੇ ਹੋਣ, ਉਹਨਾਂ ਕੋਲੋਂ ਬੀਜ ਤਿਆਰ ਕਰਵਾਇਆ ਜਾਵੇ ਤੇ ਉਸ ਬੀਜ ਨੂੰ ਅਗਾਂਹ ਬਾਕੀ ਕਿਸਾਨਾਂ ਅਗਾੜੀ ਵੰਡਿਆ ਜਾਵੇ। ਜੇ ਕਿਸਾਨ ਵੀਰ ਤੇ ਮਿੱਲਾਂ ਵੱਖਰੀ ਬੀਜ ਨਰਸਰੀ ਦੇ ਕੰਸੈਪਟ ਨੂੰ, ਇਸ ਸੁਝਾਅ ਨੂੰ ਮੰਨ ਲੈਣਗੇ, ਅਪਣਾਉਣਗੇ, ਤਾਂ ਸਹਿਜੇ ਹੀ ਪੰਜਾਹ ਕੁਇੰਟਲ ਤੋਂ ਲੈ ਕੇ ਸੌ ਕੁਇੰਟਲ ਪ੍ਰਤੀ ਏਕੜ ਦਾ ਝਾੜ ਇਸ ਗੱਲ ਨਾਲ ਹੀ ਵਧਾ ਸਕਣਗੇ ਤੇ ਉਹਨਾਂ ਦੀਆਂ ਫਸਲਾਂ ਬਿਮਾਰੀਆਂ ਤੇ ਕੀੜਿਆਂ ਦੀਆਂ ਹਮਲਿਆਂ ਤੋਂ ਮੁਕਤ ਰਹਿਣਗੀਆਂ। ਜੇ ਇਸੇ ਗੰਨੇ ਨੂੰ ਤੁਸੀਂ ਬੀਜ ਨੂੰ ਲੈ ਕੇ ਟਰੈਂਚ ਵਿਧੀ ਨਾਲ ਲਾ ਲਓਗੇ, ਚਾਰ ਫੁੱਟ ਵਿੱਥ ਦੀ ਵਿਧੀ ਤੇ ਲਾ ਲਓਗੇ, ਪਨੀਰੀ ਵਿਧੀ ਨਾਲ ਲਾ ਲਓਗੇ, ਤਾਂ ਤੁਹਾਡੀ ਵਪਾਰਕ ਫਸਲ ਦਾ ਝਾੜ ਪਹਿਲਾਂ ਨਾਲੋਂ ਨਿਰਸੇ ਨਿਰਸੰਦੇਹ ਵੱਧ ਨਿਕਲੂਗਾ ਤੇ ਤੁਸੀਂ ਆਪਣੀ ਆਮਦਨ ਵਧਾ ਸਕੋਗੇ ਤੇ ਨਾਲ ਦੀ ਨਾਲ ਮਿੱਲਾਂ ਦੀ ਖੰਡ ਰਿਕਵਰੀ ਜਿਹੜੀ ਹੈ, ਖੰਡ ਪ੍ਰਾਪਤੀ ਹੈ, ਉਹ ਵੀ ਵਧੇਗੀ। ਆਸ ਹੈ ਇਸ ਨੁਕਤੇ ਨੂੰ ਅਪਣਾ ਕੇ ਤੁਸੀਂ ਇਸ ਤੋਂ ਲਾਭ ਉਠਾਓਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।